ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ। ਨਹੀਂ ਸਹੇਂਗੇ, ਨਹੀਂ ਸਹੇਂਗੇ, ਨਹੀਂ ਸਹੇਂਗੇ। ਬਾਬਾ ਸਾਹਿਬ ਦਾ ਅਪਮਾਨ ਨਹੀਂ ਸਹੇਂਗੇ, ਨਹੀਂ ਸਹੇਂਗੇ, ਨਹੀਂ ਸਹੇਂਗੇ। ਜੈ ਭੀਮ, ਜੈ ਭਾਰਤ। ਜੈ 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 ਭੀਮ, ਜੈ ਭੀਮ, ਜੈ ਭੀਮ, ਜੈ ਭੀਮ। ਜੈ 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 ਭੀਮ, ਜੈ ਭੀਮ, ਜੈ ਭੀਮ। ਜੈ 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 ਭੀਮ ਆਰਮੀ ਜਿੰਦਾਬਾਦ, ਭੀਮ ਆਰਮੀ ਜਿੰਦਾਬਾਦ, ਭੀਮ ਆਰਮੀ ਜਿੰਦਾਬਾਦ। ਭਾਈ ਚੰਦਰ ਆਜ਼ਾਦ ਜਿੰਦਾਬਾਦ, ਭੀਮ ਆਰਮੀ ਜਿੰਦਾਬਾਦ। ਜੈ ਭੀਮ, ਜੈ ਭੀਮ। ਜੈ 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 ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੈ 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 ਸਾਹਿਬ ਦਾ ਅਪਮਾਨ ਨਹੀਂ ਸਹੇਂਗੇ, ਨਹੀਂ ਸਹੇਂਗੇ, ਨਹੀਂ ਸਹੇਂਗੇ। ਬਾਬਾ ਸਾਹਿਬ।
ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media. ਦੋਸਤੋ, ਪਹੁੰਚੇ ਹਾਂ ਪਠਾਨਕੋਟ ਦਾ ਹਲਕਾ ਭੋਆ ਹੈਗਾ, ਅੱਡਾ ਹੈਗਾ ਫਤਿਹਪੁਰ। ਤਸਵੀਰਾਂ ਦਿਖਾ ਰਹੇ ਇੱਥੇ ਜਿਹੜੀ ਜੈ ਭੀਮ ਸੈਨਾ ਹੈਗੀ, ਉਹਨਾਂ ਵਿੱਚ ਕਾਫੀ ਰੋਸ਼ ਹੈ। ਦੱਸ ਦਈਏ ਕਿ ਦੱਸਿਆ ਜਾ ਰਿਹਾ ਕਿ ਇੱਥੇ ਇੱਕ ਦੀਵਾਰ ਤੇ ਦੋ ਦਿਨ ਪਹਿਲੇ ਜਿਹੜਾ ਬਾਬਾ ਸਾਹਿਬ ਜੀ ਦਾ ਜਨਮ ਦਿਨ ਸੀਗਾ, ਜਯੰਤੀ ਸੀਗੀ, ਉਸ ਮੌਕੇ ਤੇ ਇੱਥੇ ਇੱਕ ਪੋਸਟਰ ਲਗਾਇਆ ਸੀਗਾ ਬਾਬਾ ਸਾਹਿਬ ਜੀ ਦਾ, ਜਿਸ ਨੂੰ ਕਿਸੇ ਸ਼ਰਾਰਤੀ ਅਨਸਰਾਂ ਵੱਲੋਂ ਜਿਹੜਾ ਪਹਿਲੇ ਤੁਹਾਨੂੰ ਉੱਥੋਂ ਉਤਾਰਿਆ ਗਿਆ ਤੇ ਫਿਰ ਉਹਦੇ ਨਾਲ ਬੇਅਦਬੀ ਕੀਤੀ ਗਈ ਹੈ। ਬੇਅਦਬੀ ਕਰਕੇ ਕਹਿੰਦੇ ਨਾਲੇ ਦੇ ਵਿੱਚ ਸੁੱਟ ਦਿੱਤਾ ਗਿਆ। ਜਦੋਂ ਇਹਨਾਂ ਨੂੰ ਪਤਾ ਲੱਗਦਾ ਇਸ ਘਟਨਾ ਸੰਬੰਧੀ ਤੇ ਇਹ ਤੁਰੰਤ ਉਹ 'ਤੇ ਐਕਸ਼ਨ ਲੈਂਦੇ ਹੋਏ ਥਾਣੇ ਦੀ ਕੰਪਲੇਨ ਕਰਦੇ ਨੇ। ਸੀਸੀਟੀਵੀ ਵੀ ਇਸ ਦੀ ਸਾਹਮਣੇ ਆਈ ਹੈ। ਲਗਾਤਾਰ ਤਸਵੀਰਾਂ ਤੁਹਾਨੂੰ ਨਾਲ ਦੀ ਸਕਰੀਨ ਤੇ ਵੀ ਦਿਖਾ ਰਹੇ ਹਾਂ ਤੇ ਇਹਨਾਂ ਦਾ ਰੋਸ਼ ਵੀ ਦਿਖਾ ਰਹੇ ਹਾਂ। ਫਿਰ ਤਸਵੀਰਾਂ ਦਿਖਾਵਾਂਗੇ, ਦੇਖ ਸਕਦੇ ਹੋ ਇਹ ਅੱਡੇ ਦੇ ਵਿੱਚ ਖੜੇ ਹੋ ਕੇ ਰੋਸ਼ ਜਿਹੜਾ ਕਰ ਰਹੇ ਨੇ ਕਿ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਬਿਲਕੁਲ ਨਹੀਂ ਹੋਣੀਆਂ ਚਾਹੀਦੀਆਂ। ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਚਾਹੀਦਾ ਇਹਦੇ ਉੱਤੇ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਤਸਵੀਰਾਂ ਦਿਖਾਵਾਂਗੇ ਨਾਲ ਦੀ ਸਕਰੀਨ ਤੇ ਵੀ, ਸੀਸੀਟੀਵੀ ਤੇ ਮੌਕੇ ਦੀਆਂ ਵੀ। ਤੇ ਦੂਸਰੇ ਪਾਸੇ ਜਿਹੜੀ ਹੈ ਪੁਲਿਸ ਪ੍ਰਸ਼ਾਸਨ ਹੈਗਾ, ਉਹਨਾਂ ਵੱਲੋਂ ਕਹਿੰਦੇ ਮਾਮਲਾ ਵੀ ਦਰਜ ਕਰ ਲਿਆ ਗਿਆ ਤੇ ਉਹਨਾਂ ਦੋਸ਼ੀਆਂ ਦੇ ਉੱਤੇ ਇੱਕ ਵੱਡੀ ਕਾਰਵਾਈ ਵੀ ਕੀਤੀ ਜਾ ਰਹੀ ਹੈ। ਉਹਨਾਂ ਨਾਲ ਵੀ ਗੱਲਬਾਤ ਸੁਣਾਵਾਂਗੇ ਪੁਲਿਸ ਪ੍ਰਸ਼ਾਸਨ ਨਾਲ ਕਿ ਕੀ ਉਹਨਾਂ ਵੱਲੋਂ ਕਾਰਵਾਈ ਕੀਤੀ ਗਈ ਹੈ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media. ਕੀ ਨਾਂ ਜੀ ਆਪਣਾ?
ਅ, ਮੇਰਾ ਨਾਮ ਸੋਮਰਾਜ।
ਸੋਮਰਾਜ ਜੀ, ਐਜੀਟੇਸ਼ਨ ਕੀਤਾ ਜਰਾ ਪ੍ਰੋਟੈਸਟ ਫਤਿਹਪੁਰ ਦੇ ਵਿੱਚ, ਕੀ ਕਾਰਨ ਹੈਗਾ?
ਅ, ਮੈਂ ਦੱਸਣਾ ਚਾਹੁੰਦਾ ਹਾਂ ਕਿ ਜਿਸ ਤਰ੍ਹਾਂ ਹਾਲ ਹੀ ਚੌਦਾਂ ਅਪ੍ਰੈਲ ਨੂੰ ਅ, ਭਾਰਤ ਰਤਨ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਜਨਮ ਦਿਨ ਪੂਰੇ ਵਿਸ਼ਵ ਭਰ ਦੇ ਵਿੱਚ ਮਨਾਇਆ ਗਿਆ ਔਰ ਇਸੇ ਕੜੀ ਦੇ ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਨਰੋਟ ਜੈਮਲ ਸਿੰਘ ਵਿੱਚ ਵੀ ਸਰਕਾਰ ਦੀ ਤਰਫੋਂ ਇੱਕ ਪ੍ਰੋਗਰਾਮ ਰੱਖਿਆ ਗਿਆ ਸੀ। ਉਹਦੇ ਸਬੰਧ ਦੇ ਵਿੱਚ ਅ, ਸਾਡੇ ਆਦਰਨੀਏ ਮੰਤਰੀ ਕਟਾਰੂਚੱਕ ਜੀ ਨੇ ਆਪਣੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਹੋਰਡਿੰਗ ਸਾਰੇ ਇਲਾਕੇ ਦੇ ਵਿੱਚ ਲਗਵਾਏ ਹੋਏ ਸੀ ਔਰ ਇੱਕ ਹੋਰਡਿੰਗ ਜਿੱਥੇ ਅਸੀਂ ਖੜ੍ਹੇ ਹਾਂ, ਇਹਦੇ ਪਿੱਛੇ ਦੀਵਾਰ ਦੇ ਉੱਤੇ ਵੀ ਲੱਗਿਆ ਹੋਇਆ ਸੀ। ਚੌਦਾਂ ਤਰੀਕ ਲਗਭਗ ਛੇ ਵੱਜ ਕੇ ਛੱਬੀ ਮਿੰਟ ਤੇ ਗਲਤ ਅਨਸਰਾਂ ਨੇ ਉਸ ਹੋਰਡਿੰਗ ਨੂੰ ਪੁੱਟ ਕੇ, ਤੋੜ ਕੇ, ਉਸ ਦੀ ਬੇਅਦਬੀ ਕਰਕੇ ਪਿੱਛੇ ਗੰਦੇ ਨਾਲੇ ਦੇ ਵਿੱਚ ਸੁੱਟ ਦਿੱਤਾ। ਔਰ ਜਿਸ ਤਰ੍ਹਾਂ ਹੀ ਇੱਥੇ ਪਤਾ ਲੱਗਾ, ਕੱਲ੍ਹ ਪੰਦਰਾਂ ਤਰੀਕ ਨੂੰ ਪਤਾ ਲੱਗਾ, ਤੇ ਇਹ ਸਾਡੇ ਸਾਥੀਆਂ ਨੇ ਇਸ ਦੀ ਇਤਲਾਹ ਜੋ ਹੈ ਪੁਲਿਸ ਨੂੰ ਦਿੱਤੀ। ਪੁਲਿਸ ਨੇ ਤੁਰੰਤ ਆ ਕੇ ਕਾਰਵਾਈ ਕੀਤੀ ਔਰ ਜਿਸ ਤਰ੍ਹਾਂ ਹੀ ਇਹ ਸੀ ਸੀ ਟੀ ਵੀ ਕੈਮਰੇ ਦੇ ਵਿੱਚ ਅ, ਖੰਗਾਲਿਆ, ਉਹਦੇ ਵਿੱਚ ਜੋ ਵਿਅਕਤੀ ਅ, ਪਾਏ ਗਏ, ਉਹਨਾਂ ਨੂੰ ਜੋ ਹੈ ਅ, ਪੁਲਿਸ ਨੇ ਹਿਰਾਸਤ ਵਿੱਚ ਲਿਆ ਔਰ ਉਹਨਾਂ ਦੇ ਤਹਿਤ ਐਫ ਆਈ ਆਰ ਵੀ ਜੋ ਹੈ ਉਹ ਕੀਤੀ ਗਈ ਹੈ।
ਸਮਾਜ ਨੂੰ ਕੀ ਮੈਸੇਜ ਦੇਣਾ ਜਦੋਂ ਆਏ ਦਿਨ ਇਹੋ ਜਿਹੀਆਂ ਘਟਨਾ ਜਿਹੜੀਆਂ ਦੇਖਣ ਨੂੰ ਮਿਲ ਰਹੀਆਂ?
ਅ, ਇਹ ਇਸ ਤਰ੍ਹਾਂ ਦੀਆਂ ਘਟਨਾਵਾਂ ਜੋ ਹੈ ਸਾਡਾ ਪੂਰਾ ਸਮਾਜ, ਜਿਸ ਤਰ੍ਹਾਂ ਕਿ ਅੱਜ ਸਾਡੀਆਂ ਸਾਰੀਆਂ ਹੀ ਭੀਮ ਆਰਮੀ, ਬੀਐਸਪੀ, ਏਐਸਪੀ ਔਰ ਜਿੰਨੇ ਵੀ ਅੰਬੇਡਕਰਵਾਦੀ ਸੰਗਠਨ ਹੈ, ਉਹ ਅੱਜ ਇੱਥੇ ਅ, ਬੜੇ ਹੀ ਆਕਰੋਸ਼ ਦੇ ਵਿੱਚ ਅੱਜ ਇਕੱਠੇ ਹੋਏ ਹਨ। ਔਰ ਸਾਡਾ ਇਹੀ ਹੈ ਕਿ ਅਸੀਂ ਇਸ ਅਪਮਾਨ ਨੂੰ ਨਹੀਂ ਸਹਿਣ ਕਰ ਸਕਦੇ, ਕਿਉਂਕਿ ਜਦੋਂ ਕਾਰਵਾਈ ਪੁਲਿਸ ਤੱਕ ਪਹੁੰਚਦੀ ਹੈ, ਫਿਰ ਅੱਗੇ ਇਸ ਤਰ੍ਹਾਂ ਦੇ ਮੰਦਬੁੱਧੀ ਵਿਅਕਤੀ ਜੋ ਹੈ ਪੇਸ਼ ਕੀਤੇ ਜਾਂਦੇ ਹਨ। ਉਹ ਕਹਿੰਦੇ ਹਨ ਕਿ ਇਹ ਪਾਗਲ ਹਨ। ਅਗਰ ਉਹ ਪਾਗਲ ਹਨ ਤੇ ਵਿਸ਼ੇਸ਼ ਕਰਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਹੋਰਡਿੰਗ ਔਰ ਮੂਰਤੀਆਂ ਦੇ ਉੱਤੇ ਕਿਉਂ ਟਾਰਗੇਟ ਕੀਤਾ ਜਾਂਦਾ, ਉਹਨਾਂ ਨੂੰ ਕਿਉਂ ਜੋ ਹੈ ਅਪਮਾਨਿਤ ਕੀਤਾ ਜਾਂਦਾ ਹੈ? ਹੋਰ ਵੀ ਬਹੁਤ ਸਾਰੀਆਂ ਇੱਥੇ ਹੋਰਡਿੰਗ ਲੱਗਦੇ ਹਨ, ਮੂਰਤੀਆਂ ਹੁੰਦੀਆਂ ਨੇ, ਉਹਨਾਂ ਨੂੰ ਨੁਕਸਾਨ ਜੋ ਹੈ ਕਿਉਂ ਨਹੀਂ ਪਹੁੰਚਾਇਆ ਜਾਂਦਾ? ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਾਡਾ ਮਾਨ ਸਨਮਾਨ ਜੋ ਹੈ ਉਹ ਅਸੀਂ ਬੁਲੰਦ ਰੱਖਣਾ ਚਾਹੁੰਦੇ ਹਾਂ ਔਰ ਇਸ ਤਰ੍ਹਾਂ ਦੇ ਜੋ ਗਲਤ ਅਨਸਰ ਹਨ, ਇਹ ਨਾਲ ਹੀ ਨਾਲ ਸਾਡੇ ਭਾਈਚਾਰੇ ਦੇ ਵਿੱਚ ਵੀ ਜੋ ਹੈ ਇੱਕ ਵਖਰੇਵਾਂ ਪੈਦਾ ਕਰਨਾ ਚਾਹੁੰਦੇ ਹਨ। ਅਸੀਂ ਹਰ ਧਰਮ, ਹਰ ਜਾਤੀ, ਹਰ ਗੁਰੂ ਪੀਰ ਪੈਗੰਬਰ ਦਾ ਮਾਨ ਸਨਮਾਨ ਕਰਦੇ ਹਾਂ। ਅਗਰ ਅਸੀਂ ਕਰਦੇ ਹਾਂ ਤੇ ਫਿਰ ਇਹ ਸਾਡੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੋ ਵਿਸ਼ਵ ਰਤਨ ਹਨ, ਉਹਨਾਂ ਦਾ ਮਾਨ ਸਨਮਾਨ ਇਹਨਾਂ ਦੇ ਦਿਲਾਂ ਦੇ ਵਿੱਚ ਕਿਉਂ ਨਹੀਂ ਹੈ? ਇਹ ਚੀਜ਼ ਜੋ ਹੈ ਸਾਡੇ ਸਹਿ ਸਹਿਣ ਤੋਂ ਬਾਹਰ ਹੈਗੀ ਹੈ ਔਰ ਇਸ ਦੇ ਉੱਤੇ ਅਸੀਂ ਕੜਾ ਜੋ ਹੈ ਵਿਰੋਧ ਕਰਾਂਗੇ।
ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਬਲਵਿੰਦਰ ਭੀਮ, ਭੀਮ ਆਰਮੀ ਭਾਰਤ ਏਕਤਾ ਮਿਸ਼ਨ ਗੁਰਦਾਸਪੁਰ।
ਬਲਵਿੰਦਰ ਬਲਵਿੰਦਰ ਜੀ, ਰੋਸ਼ ਕੀਤਾ ਜਾ ਰਿਹਾ ਜਿਹੜਾ ਫਤਿਹਪੁਰ ਦੇ ਵਿੱਚ, ਕੀ ਗੱਲ ਹੈਗੀ ਹੈ?
ਜੀ ਅੱਜ ਫਤਿਹਪੁਰ ਇਲਾਕਾ ਨਰੋਟ ਦੇ ਵਿੱਚ ਜੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਛੋਟਾ ਜਿਹਾ ਪ੍ਰੋਟੈਸਟ ਕੀਤਾ ਗਿਆ, ਇਹ ਮੌਕੇ ਦੇ ਮੁਤਾਬਿਕ ਕੀਤਾ ਗਿਆ, ਕਿਉਂਕਿ ਸਾਨੂੰ ਚੈਸਟ ਇੱਕ ਖਬਰ ਮਿਲੀ ਸੀ ਕਿ ਭੀਮ ਆਰਮੀ ਭਾਰਤ ਏਕਤਾ ਮਿਸ਼ਨ ਦੇ ਕ੍ਰਾਂਤੀਕਾਰੀ ਸਾਥੀਆਂ ਨੂੰ ਕਿ ਬਾਬਾ ਸਾਹਿਬ ਦੇ ਸਟੈਚੂ, ਜੋ ਬਾਬਾ ਸਾਹਿਬ ਦੀ ਪ੍ਰਤਿਮਾ ਲੱਗੀ ਹੋਈ ਹੈ, ਪੈਸਟ ਬੋਨਰ ਬੈਨਰ ਲਗਾਏ ਗਏ ਸੀ ਫਤਿਹਪੁਰ ਦੇ ਵਿੱਚ, ਕਿ ਸ਼ਰਾਰਤੀ ਅਨਸਰਾਂ ਦੁਆਰਾ ਜੋ ਤੋੜ ਦੇ ਫਾੜ ਦਿੱਤੇ ਗਏ ਔਰ ਸੁੱਟ ਦਿੱਤੇ ਗਏ। ਮੌਕੇ ਤੇ ਕੋਈ ਜੋ ਖਬਰ ਮਿਲੀ, ਖਬਰ ਦੇ ਮੁਤਾਬਿਕ ਕ੍ਰਾਂਤੀਕਾਰੀ ਸਾਥੀ ਜਿੰਨੇ ਵੀ ਪਹੁੰਚੇ ਨੇ, ਧਾਰਮਿਕ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ, ਮੈਂ ਉਹਨਾਂ ਸਾਰੇ ਸਾਥੀਆਂ ਦਾ ਵੀ ਧੰਨਵਾਦ ਕਰਦਾ ਔਰ ਦੂਸਰਾ ਸ਼ਾਸਨ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਕਿ ਸ਼ਾਸਨ ਪ੍ਰਸ਼ਾਸਨ ਨੇ ਮੌਕੇ ਤੇ ਜੋ ਵੀ ਕਾਰਵਾਈ ਕੀਤੀ, ਉਹਨਾਂ ਨੇ ਮੌਕੇ ਤੇ ਬਣਦੀਆਂ ਧਾਰਾਵਾਂ ਦੇ ਮੁਤਾਬਿਕ ਪਰਚਾ ਕੱਟ ਦਿੱਤਾ ਗਿਆ। ਸ਼ਾਸਨ ਪ੍ਰਸ਼ਾਸਨ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਔਰ ਨਾਲ ਹੀ ਨਾਲ ਪੂਰੇ ਸਮਾਜ ਨੂੰ ਔਰ ਪੂਰੇ ਉਸ ਸ਼ਰਾਰਤੀ ਅਨਸਰਾਂ ਨੂੰ, ਜੋ ਮਨੁਵਾਦੀ, ਬ੍ਰਾਹਮਣਵਾਦੀ, ਵਿਪਰਵਾਦੀ ਸੋਚ ਦੁਆਰਾ ਜੋ ਇਹ ਲੋਕ ਸ਼ਰਾਰਤੀ ਅਨਸਰ ਬਾਰ-ਬਾਰ ਬਾਬਾ ਸਾਹਿਬ ਤੇ ਵਾਰ ਕਰਦੇ ਨੇ, ਬਾਬਾ ਸਾਹਿਬ ਦੇ ਸਟੈਚੂ ਤੇ ਵਾਰ ਕਰਦੇ ਨੇ ਔਰ ਬਾਬਾ ਸਾਹਿਬ ਦੇ ਜੋ ਪੋਸਟਰ ਬਣੇ ਨੇ ਉਹਨਾਂ ਤੇ ਵਾਰ ਕਰਦੇ ਨੇ, ਸਰੇਆਮ ਉਹਨਾਂ ਨੂੰ ਚੈਲੰਜ ਹੈ। ਇਹ ਬਹੁਜਨ ਸਮਾਜ ਦੇ ਲੋਕ ਜਾਗ ਚੁੱਕੇ ਨੇ। ਅੱਜ ਤੋਂ ਬਾਅਦ ਅਗਰ ਫਿਰ ਇਹ ਦਰਦਨਾਕ ਘਟਨਾ ਇੱਦਾਂ ਦੀਆਂ ਕੋਈ ਸਾਡੇ ਮਾਨ ਸਨਮਾਨ ਸਵਾਭਿਮਾਨ ਨੂੰ ਠੇਸ ਪਹੁੰਚਾਉਣ ਦੀ ਕੰਮ ਕਰਦਾ, ਸਰੇਆਮ ਭੀਮ ਆਰਮੀ ਚੈਲੰਜ ਕਰਦੀ ਹੈ ਸ਼ਾਸਨ ਔਰ ਪ੍ਰਸ਼ਾਸਨ ਨੂੰ। ਅਗਰ ਇਹ ਘਟਨਾਵਾਂ ਨਾ ਰੁਕੀਆਂ, ਕਿਸੇ ਵੀ ਲੈਵਲ ਤੱਕ ਬਹੁਜਨ ਸਮਾਜ ਔਰ ਭੀਮ ਆਰਮੀ ਨੂੰ ਗੁਜ਼ਰਨਾ ਪਿਆ ਤਾਂ ਗੁਜ਼ਰਾਂਗੇ। अगर भीमा कोरेगांव की तरह इन लोगों के साथ टक्कर लेनी पड़ी तो हम लेंगे। ये सरेआम चैलेंज है हमारा पूरे बहुजन समाज का इन लोगों के लिए, मनुवादी, विप्रवादी, ब्राह्मणवादी सोच के लिए और जाति हंकारे लोगों के लिए कि भीम आर्मी मौजूदा पूरे भारत में स्टैंड हो चुकी है। आज तुम्हें समझना होगा कि भीम आर्मी ताकत क्या चीज़ है। अगर आप नहीं सुधरेंगे तो फिर हमारा झंडा और डंडा मजबूत है और फिर हम अपना फैसला खुद करना जानते हैं। जय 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 भीम, जय भीम, जय भीम, जय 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 भीम, जय भीम, जय भीम।
ਮੈਂ ਸਾਗਰ ਬੈਂਸ, ਭੀਮ ਆਰਮੀ, ਜ਼ਿਲ੍ਹਾ ਪਠਾਨਕੋਟ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਪ੍ਰੋਟੈਸਟ ਕੀਤਾ ਜਾ ਰਿਹਾ, ਕਹਿੰਦੇ ਬੇਅਦਬੀ ਕੀਤੀ ਗਈ ਹੈ ਬਾਬਾ ਸਾਹਿਬ ਦੇ ਪੋਸਟਰ ਦੇ ਨਾਲ ਫਤਿਹਪੁਰ ਦੇ ਵਿੱਚ।
ਦੇਖੀਏ, ਚੌਦਾਂ ਅਪ੍ਰੈਲ ਨੂੰ ਬਾਬਾ ਸਾਹਿਬ ਦੀ ਜਯੰਤੀ ਹੁੰਦੀ ਹੈ ਤੇ ਉਸ ਜਯੰਤੀ ਦੇ ਉਪਲਕਸ਼ ਦੇ ਵਿੱਚ ਜਿਹੜੇ ਸ਼ਰਾਰਤੀ ਤੱਤਵ ਹੈ, ਉਹਨਾਂ ਵੱਲੋਂ ਬਾਬਾ ਸਾਹਿਬ ਦੇ ਪੋਸਟਰ ਦੇ ਉੱਤੇ ਜਿਹੜੀ ਬੇਅਦਬੀ ਕੀਤੀ ਹੈ, ਉਹ ਕਤਈ ਬਰਦਾਸ਼ਤ ਨਹੀਂ ਕੀਤੀ ਜਾਏਗੀ। ਚੌਦਾਂ ਤੋਂ ਲੈ ਕੇ ਪੰਦਰਾਂ, ਅੱਜ ਸੋਲਾਂ ਤਰੀਕ ਹੋ ਗਈ ਹੈ ਤੇ ਕੱਲ੍ਹ ਸ਼ਾਮੀ ਜਾ ਕੇ ਪੁਲਿਸ ਨੇ ਉਸ ਬੰਦਿਆਂ ਨੂੰ ਅਰੈਸਟ ਕੀਤਾ। ਤੇ ਅਸੀਂ ਸਾਫ਼ ਤੇ ਸਾਫ਼ ਇੱਕ ਪੂਰੇ ਪੰਜਾਬ ਨੂੰ, ਪੂਰੇ ਭਾਰਤ ਦੇਸ਼ ਨੂੰ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਜਿਹੜੀ ਬਾਬਾ ਸਾਹਿਬ ਦੇ ਨਾਲ ਉਹਦੀ ਜਿਹੜੇ ਪੋਸਟਰ ਹੈ, ਉਹਨਾਂ ਦੀ ਜਿਹੜੇ ਸਟੈਚੂ ਹੈ, ਉਹਨਾਂ ਦੀ ਜਿਹੜੀ ਬੇਅਦਬੀ ਕਰ ਰਹੇ ਹੈ, ਇਹ ਕਰਨਾ ਜਾਂ ਬੰਦ ਕਰ ਦਿਓ। ਤੇ ਪਲੱਸ ਇੱਕ ਇਹ ਵੀ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਇਸ ਬੇਅਦਬੀ ਦੇ ਉੱਤੇ ਜਿਹੜੇ ਇਨਸਾਨ ਤਿਆਰ ਕਰ ਰਹੇ ਹੈ, ਜਿਹੜਾ ਮਾਨਸਿਕ ਤੌਰ ਦੇ ਉੱਤੇ ਲੋਕਾਂ ਨੂੰ ਤਿਆਰ ਕਰਕੇ ਇਹ ਮੋਹਰਾ ਬਣਾ ਕੇ ਇੱਕ ਬੇਅਦਬੀਆਂ ਕਰਵਾ ਰਹੇ ਹੈ, ਉਸ ਬੰਦਿਆਂ ਦੀ ਇੱਕ ਪਹਿਚਾਣ ਕੀਤੀ ਜਾਵੇ, ਉਸ ਗਰੁੱਪ ਦਾ ਜਿਹੜਾ ਪਤਾ ਲਗਾਇਆ ਜਾਏ, ਉਹ ਪਤਾ ਲਗਾ ਕੇ ਉਹ ਅਸੀਂ ਚਾਹੁੰਦੇ ਹਾਂ ਕਿ ਭੀਮ ਆਰਮੀ ਦੇ ਹਵਾਲੇ ਕੀਤਾ ਜਾਏ। ਉਹਦਾ ਫੈਸਲਾ ਭੀਮ ਆਰਮੀ ਕਰੇਗੀ, ਕਿਉਂਕਿ ਇਹ ਜਿਹੜੀ ਬਰਦਾਸ਼ਤ ਤੋਂ ਹੱਦ ਤੋਂ ਵੱਧ ਹੋ ਗਈ ਹੈ। ਪੰਜਾਬ ਦੇ ਵਿੱਚ ਚਾਰ ਬੇਅਦਬੀਆਂ ਸਟੈਚੂ ਨਾਲ ਕੀਤੀਆਂ, ਅੱਜ ਇੱਥੇ ਫਤਿਹਪੁਰ ਦੇ ਵਿੱਚ ਜਿਹੜੀ ਇਹ ਬੇਅਦਬੀ ਪੋਸਟਰ ਨਾਲ ਕੀਤੀ ਹੈ, ਇਹ ਕਦੇ ਵੀ ਬਰਦਾਸ਼ਤ ਨਹੀਂ ਕੀਤੀ ਜਾਏਗੀ। ਸਾਡਾ ਡੰਡਾ ਤੇ ਝੰਡਾ ਮਜ਼ਬੂਤ ਹੈ ਤੇ ਜਿਹੜਾ ਬੇਅਦਬੀ ਕਰੇਗਾ ਉਹਦੀ ਲੱਤਾਂ ਵੀ ਭੰਨਾਂਗੇ ਤੇ ਉਹਦੀ ਬਾਹਾਂ ਵੀ ਤੋੜਾਂਗੇ। ਜੈ ਭੀਮ, ਜੈ ਭਾਰਤ।
ਬੇਅਦਬੀ ਦਾ ਮਾਮਲਾ ਆਇਆ, ਬਾਬਾ ਸਾਹਿਬ ਜਿਹੜੇ ਅੰਬੇਦਕਰ ਜੀ ਹੈਗੇ ਆ, ਉਹਨਾਂ ਦੀ ਪੋਸਟਰ ਫਾੜੇ ਗਏ ਨੇ ਫਤਿਹਪੁਰ ਏਰੀਏ ਦੇ ਵਿੱਚ। ਕਾਰਵਾਈ ਤੁਹਾਡੇ ਧਿਆਨ 'ਚ ਵੀ ਹੈਗੀ, ਕੀ ਮਾਮਲਾ ਹੈਗਾ?
ਇਹ ਸਰ ਬਾਬਾ ਅੰਬੇਦਕਰ ਸਾਹਿਬ ਦਾ ਇੱਕ ਪੋਸਟਰ ਹੋਲਡਿੰਗ ਸੀਗਾ, ਇਹ ਇੱਥੇ ਦੁਕਾਨਦਾਰ ਦੇ ਦੀਵਾਰ 'ਤੇ ਲੱਗਾ ਹੋਇਆ ਸੀ, ਜਿਸ ਨੂੰ ਕੁਝ ਸ਼ਰਾਰਤੀ ਅਨਸਰਾਂ ਨੇ ਭੰਨ ਤੋੜ ਕੇ ਮਗਰ ਗੰਦੇ ਨਾਲੇ ਦੇ ਵਿੱਚ ਸੁੱਟਤਾ ਸੀ, ਜਿਸ ਦੇ ਅਨੁਸਾਰ ਜਿਹੜੀ ਇਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕੀਤੀ ਗਈ ਹੈ, ਐਫ ਆਈ ਆਰ ਦਰਜ ਕਰਤੀ ਗਈ ਹੈ।
ਕਿ ਬੰਦੇ ਵੀ ਕੋਈ ਅਰੈਸਟ ਕੀਤੇ ਗਏ?
ਇੱਕ ਬੰਦਾ ਅਰੈਸਟ ਕਰ ਲਿਆ ਤੇ ਦੂਜਾ ਅਰੈਸਟ ਹੋ ਜਾਏਗਾ ਜੀ ਜਲਦ।
ਕਹਿੰਦੇ ਕੋਈ ਸੀਸੀਟੀਵੀ ਵੀ ਸਾਹਮਣੇ ਆਈ?
ਸੀਸੀਟੀਵੀ ਫੁਟੇਜ ਦੇ ਆਧਾਰ 'ਤੇ ਹੀ ਇਹਨਾਂ ਦੀ ਸ਼ਨਾਖਤ ਕੀਤੀ ਗਈ ਦੋਸ਼ੀਆਂ ਦੀ ਸਰ।